ਅੜੀ ਕਿਉਂ ਜਾਂਦਾ ਤੂੰ?
ਅੰਗਰੇਜ਼ ਵਾਲੀ ਦਾ ਸੀਗਾ।
ਚੋੜੀ ਜਾਂਦਾ। ਆਉਂਦੇ ਆਉਂਦੇ।
ਸਰੋਵਰ ਦੀ ਫਰਮਾਇਸ਼ ਤੇ ਗਾਣਾ।
ਆਏ ਓਏ।
ਹੋ ਤੂੰ ਕਿਉਂ ਘਬਰਾਉਂਦੀ ਅੜੀਏ ਨੀ, ਓ ਜੱਟ ਠੋਕੇ ਫੈਂਟਰ ਨਾ ਮਾਰੇ। ਆਓ ਬੜੀ ਵੱਡੀ ਹੈ ਕਹਾਣੀ ਜੱਟਾਂ ਦੀ, ਆਓ ਮੁੰਡਾ ਦਿਨੇ ਦਿਖਾ ਦੂਗਾ ਤਾਰੇ। ਹੋ ਮੈਨੂੰ ਮਾਣ ਬੜਾ ਕੁੜੇ ਉਹਨਾਂ ਤੇ, ਹੋ ਜਿਹੜੇ ਮੋਢਾ ਜੋੜ ਕੇ ਨਾਲ ਖੜੇ। ਓ ਫੱਟੇ ਚੱਕ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਓ ਫੱਟੇ ਚੱਕ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਹੋ ਵੈਰੀ ਉੱਤੇ ਸਦਾ ਸੋਹਣੀਏ ਸਾਡੀਆਂ ਰਹੀਆਂ ਝੰਡੀਆਂ। ਹੋ ਯਾਰ ਬੜੇ ਨੇ ਸ਼ੌਂਕੀ ਜੱਟ ਦੇ ਜੀਪਾਂ ਰੱਖੀਆਂ ਲੰਡੀਆਂ। ਹੋ ਐਰ ਗੈਰ ਨਾ ਜਾਣੀ ਨੀ, ਸਭ ਚੰਗੇ ਕਾਲਜਾਂ ਵਿੱਚ ਪੜ੍ਹੇ। ਹੋ ਫੱਟੇ ਚੱਕ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਓਏ ਨੱਚਣ ਵਾਲਾ, ਚਲੋ ਨੱਚੋ।
ਆ ਨੱਚੋ ਨੱਚੋ।
ਪੂਰੀ ਬੱਲੇ ਬੱਲੇ ਹੋਵੇ। ਹੋ ਐਕਟਿਵਾ ਹੋਂਡਾ ਉੱਤੇ ਆਉਂਦੀ ਕੋਈ ਦਿਸੇ, ਉਹਨੂੰ ਪਾਉਣ ਦੀ ਸਕੀਮ ਜਦ ਘੜਦਾ ਫੇਰ ਦਿਲ ਗੱਭਰੂ ਦਾ। ਉੱਡ ਜੂ ਉੱਡ ਜੂ ਉੱਡ ਜੂ ਉੱਡ ਜੂ ਉੱਡ ਜੂ ਉੱਡ ਜੂ ਕਰਦਾ ਫੇਰ ਦਿਲ ਗੱਭਰੂ ਦਾ। ਹੋ ਉੱਡ ਜੂ ਉੱਡ ਜੂ ਕਰਦਾ।
ਐ ਨਹੀਂ ਪੈਸੇ ਮਿਲਣੇ।
ਆਪਦਾ ਹੀ ਗੱਲ।
ਆ ਲੈ
ਹੋ ਸੰਦ ਰੱਖੇ ਲਾਇਸੈਂਸੀ ਬੰਦੇ ਦੋ ਨੰਬਰੀ ਨੀ, ਬਿਨਾ ਬੈਂਡਾ ਤੁਰਕਾਂ ਨੇ ਕਈ ਬੈਠੇ ਬਾਹਰ ਨੇ। ਹੋ ਟਾਈਮ ਯਾਰੀਆਂ ਨੂੰ ਦਿੱਤਾ ਨਾ ਹੀ ਨਾਰਾਂ ਨੂੰ ਕੁੜੇ ਨੀ ਤਾਈਓ।
ਆ ਸਾਰੇ ਭੁੱਖੇ ਨੰਗੇ ਹੁਣ ਗੰਡਿਆਂ ਤੇ ਹੋ ਗਏ। ਆ ਵੇਖ ਲੋ, ਆ ਵੀ ਗੰਡਿਆਂ ਤੇ ਆੜਾ ਪਰਾਂ ਨੂੰ ਘੁਮਾਈ ਫਿਰਦਾ ਘੁਮਾਈ। ਆ ਭੁੱਖੇ ਨੰਗੇ ਸਾਰੇ ਗੰਡਿਆਂ ਤੇ ਹੋ ਗਏ। ਕਿੱਥੇ ਗੰਡੇ ਆਵੇ
ਆਪਣੇ ਵੇ ਅੱਗੇ ਪਕੌੜੇ ਪਏ ਵੇਖ ਇੱਧਰ, ਆਪਣੇ ਵੇ ਪਕੌੜੇ ਪਏ ਅਗਲੇ ਬੰਨੇ।
ਮਾਮਾ? ਪਰਾਂ ਇੱਕ ਬੰਦਾ ਵਿਖਾਈ ਜਿਹਦਾ ਵਿਆਹ ਹੋਇਆ, ਖਾਦੇ ਨਹੀਂ ਜਾਂਦੇ ਤਾਲਿਆਂ ਦਾ।
ਉਹ ਵੇ ਜ਼ੂਮ ਕਰਦਾ ਉਧਰ ਆ ਵੇ, ਜਿੰਨਾ ਨਿੱਕਾ ਓਨਾ ਤਿੱਖਾ ਵੇਖ ਤੂੰ।
ਆਈ ਗਲੋ
ਉਹ ਗੱਲ ਨਾ ਇਹਦੀ।
ਕਮਲਿਆ, ਉਂਗਲਾਂ ਦਾ ਬੈਲੈਂਸ ਕਰਨਾ ਹੁੰਦਾ ਦੂਰ ਕਰਕੇ, ਸਿੱਧੀਆਂ ਹੀ ਤਾਂ ਦੇ।
ਜ਼ੂਮ ਚੈੱਕ ਕਰ ਉਹਦਾ।
ਚੱਲੇ ਹੀ ਹੁਣ ਨਿਕਲ ਗਈ, ਰਾਸ਼ਨ ਜ਼ਿਆਦਾ ਖਾ ਲਿਆ। ਆ ਵੇ ਆ ਜਾਂਦੇ ਆ ਜਾਂਦੇ ਰੇਤਾ ਵਾਲਾ ਵੀ ਮਗਰੇ ਹੀ। ਲਾਹੌਰੀਆ ਫਾਰਮ, ਉਹ ਲਾਹੌਰੀਆ ਫਾਰਮ ਕੱਲ ਖਵਾ ਦੋ ਕੋ ਭੁੱਖਾ ਆ ਗਏ ਆ ਗਏ ਆ ਗਏ।
ਇਹਨੂੰ ਕੱਲੇ ਨਹੀਂ ਛੱਡ ਤੁਰਦੇ ਮਹਾਂ ਹੀ ਆ।
ਕੱਲਾ ਹੀ ਛੱਡ ਗਏ ਮਾਮਾ ਤੈਨੂੰ।
ਚੱਲ ਤੂੰ ਵੀ ਬਾਹਰ।
ਕੱਚ ਨੂੰ ਹੱਥ ਲਾਈ ਜਾਂਦਾ, ਇੰਨਾ ਮਹਿੰਗਾ ਤੁਹਾਡੇ ਘਰੇ ਕੱਚ ਨਹੀਂ ਹੈਗਾ, ਬੋਤਲ ਨੂੰ ਹੱਥ ਲਾਈ ਜਾਂਦਾ। ਸ਼ਰਮ ਲਾਈ ਤੇਰੀ।
ਆਓ ਜਾਂਦੇ ਈ, ਇਹ ਆਓ ਜਾਂਦੇ ਈ।
ਤੇਰੇ ਵੀ ਵਾਲਾ।
ਨਹੀਂ, ਮੈਂ ਨਹੀਂ ਖਾਣਾ, ਮੈਂ ਨਹੀਂ ਆਣੀ। ਨਹੀਂ ਨਹੀਂ, ਮੈਂ ਸਵੇਰ ਦਾ ਵੇਖ ਵੇਖ ਕੇ ਮਨ ਭਰ ਗਿਆ ਮੇਰਾ।
ਨਾ ਨਾ ਵੀਰੇ, ਆ ਲੈ ਆ ਤੇਰਾ।
ਬਸ ਮਾਮਾ, ਉਹਨਾਂ ਨੇ ਸ਼ਰਮ ਹੀ ਲਾ ਲਈ, ਉਹਨਾਂ ਨੇ ਕਹਿਣਾ ਵੇਖੀ ਜਾਂਦਾ ਪਿੱਛੇ। ਤੁਹਾਡੇ ਕਰਕੇ ਰਾਸ਼ਨ ਘਟਦਾ ਹੁੰਦਾ, ਬਣਾਇਆ ਤਾਂ ਉਹਨਾਂ ਨੇ ਇੰਨੇ ਬੰਦਿਆਂ ਨੂੰ ਹੁੰਦਾ।
ਤੁਹਾਡੇ ਕਰਕੇ ਕਹਿੰਦੇ ਹੁੰਦੇ ਤਿੰਨ ਸੌ ਬੰਦੇ ਰੇਮਣ ਤੇ ਸਾਢੇ ਤਿੰਨ ਸੌ ਮੰਨ ਕੇ ਚੱਲੋ।
ਕਿਹੜਾ ਖਾਈ ਜਾਂਦਾ ਪਨੀਰ ਮਾਮਾ ਵੇ? ਆਲੂ ਸਾਲਾ ਘਰੇ ਵੀ ਖਾਂਦਾ ਰਿਹਾ, ਅੱਜ ਤਾਂ ਪਨੀਰ ਖਾ ਲਾ। ਆਲੂ ਦਾ ਘਰੇ ਵੀ ਖਾਂਦਾ ਨਾ, ਅੱਜ ਤਾਂ ਪਨੀਰ ਖਾ ਲਓ।
ਬਾਈ ਵੇਖ ਲੈ ਅੱਜ ਪਨੀਰ
ਆ ਜਾਂਦੇ ਹੀ ਸਾਲੇ ਲੂਣ ਤੇ ਹੋ ਗਏ, ਵੇਖੀ ਹੁਣ ਆ ਵੇਲਾ ਚੜੀ ਚੁੜੀ ਜਾਂਦੀ ਸਾਲਾ, ਕੀ ਕਰੀ ਕਰੀ ਜਾਂਦੇ ਆ। ਉਹ ਜਾਂਦੇ ਹੀ। ਕੀ ਗੱਲ ਆ, ਕੀ ਗੱਲ ਆ? ਤੂੰ ਡੈਕ ਲਾਉਣਾ ਟਰੈਕਟਰ ਨੂੰ ਕੋਈ ਦੱਸ, ਐ ਸਲਾਮਾਂ ਕਰੀ ਨਾ ਕਿਵੇਂ ਫਿਰ ਹੈ? ਆ ਦੋਵੇਂ ਬੁੜੀਆਂ, ਔਰਲੀ ਨਾ ਵੱਡੀ ਬੁੜੀ ਸਭ ਤੋਂ ਵੱਡੀ ਬੁੜੀ ਆ।
ਠੰਡ ਨਹੀਂ ਲੱਗਦੀ ਵੇ ਇਹਨੂੰ, ਉਂਝ ਟਾਈਫਾਇਡ ਆਇਆ ਵੇਖ।
ਸਵੇਰ ਨੂੰ ਨਹੀਂ ਓਏ, ਰਾਤ ਨੂੰ।
ਚੁੱਪ ਕਰ, ਉਂਝ ਟਾਈਫਾਇਡ ਆਇਆ ਤੇ ਜਿਵੇਂ ਨਾ ਹਿੰਗ ਖਾਧੀ ਹੁੰਦੀ ਐ ਫਿਰਦਾ ਹੀ ਵੇਖ ਤੇ।
ਸਵੇਰ ਨੂੰ ਬੋਤਲਾਂ ਲਵਾਉਂਦਾ ਸਾਲਾ ਦੋ ਦੋ।
ਉਹ ਵੇਖ, ਥੱਲੋਂ ਪਜਾਮੀ ਪਾਈ ਇਹਨੇ।
ਓਏ ਕਾਲੀ ਪਜਾਮੀ ਬਾਈ।
ਉਹ ਵੇਖ ਕਾਲੀ ਪਜਾਮੀ ਪਾਈ। ਇਹ ਦੂਜੀ ਇਹ ਦੂਜੀ ਆ। ਹਾਂ ਹਾਂ, ਉਹੀ ਦੇ ਕੇ ਗਿਆ ਸੀ ਉਦੋਂ।
मैं हूँ, ये मेरा बड़ा सनोवर है और इसकी मैरिज है। मैरिज मैरिज मतलब ब्याह है।
Marriage anniversary.
ब्याह तो लैंडे मामा।
ਅੱਛਾ, ਫੇਰ ਠੀਕ ਆ।
ये मैं हूँ, ये सनोवर है, वहाँ गिंदर है। ਇਹ ਸਾਡਾ ਸੋਨੂ ਹੈ, ਇਹਦੇ ਲਈ ਕੁੜੀ ਦੀ ਭਾਲ ਹੈ। ਇਹ ਇਹਨੇ ਬਹੁਤ ਸਹੇਲੀਆਂ।
ਤਮੀਜ਼।
ਅੱਖ ਦੀ ਘੂਰ ਨਾਲ ਡਰਾਈ ਕਿਸੇ ਨੂੰ।
ਓਏ ਦੁੱਲੇ।
ਚਪੇੜ ਮਾਰੇ। ਨਹੀਂ, ਡਰ ਗਏ, ਡਰ ਗਏ, ਡਰ ਗਏ, ਡਰ ਗਏ। ਹਾਂਜੀ।
ਇੱਧਰ ਤਾਂ ਤੁਹਾਨੂੰ ਪਤਾ ਹੀ ਆ।
ਪਤਾ ਸਾਨੂੰ ਲੋਕੀ ਕਹਿੰਦੇ ਕਿ ਤੁਸੀਂ ਪੈਗ ਲਾਉਣੇ, ਸਾਡਾ ਸੋਫੀਆਂ ਦਾ ਹੀ ਬੇੜਾ ਗਰਕ ਆ, ਸੋਫੀਆਂ ਦਾ ਹੀ ਬੇੜਾ ਗਰਕ ਆ। ਦੱਸ।
ਲਾਉਣ ਲੱਗ ਪਏ, ਸੰਭਾਲੇ ਨਹੀਂ ਜਾਣੇ ਕਿਸੇ ਤੋਂ।
ਅਸੀਂ ਇੱਕ ਦੂਜੇ ਨੂੰ ਕੁੱਟਣ ਲੱਗ ਪੈਣਾ ਜੀ।
ਇੱਕ ਦੂਜੇ ਦੇ ਬਾਹਰ ਬਾਹਰ ਲੈਣਾ ਮੈਂ।
ਜੇ ਅਸੀਂ ਲਾਉਂਦੇ ਹੋਈਏ, ਇੱਕ ਦੂਜੇ ਨੂੰ ਕੁੱਟੀ ਜਾਈਏ।
ਉਧਰ ਕਹਿੰਦਾ ਮੈਂ ਸੰਭਾਲਿਆ ਨਹੀਂ ਜਾਣਾ, ਇਹ ਤਾਂ ਕੱਚ।
ਆਏ ਆ।
ਵੀਰ ਮੇਰੇ ਦਾ ਨਵਾਂ ਨਾ ਗਾਣਾ, ਸਾਲਾ ਡੈਡੀ ਦੀ ਉਮਰ ਦੇ ਨੇ ਗਾਣਾ ਕੱਢਿਆ ਤੇ ਮੰਮੀ ਦੀ ਉਮਰ ਦੀ ਨਾ ਮਾਡਲਿੰਗ ਕਰ ਲਿਆ।
ਆ ਲਾਇਆ ਈ। ਹਾਂਜੀ, ਤੇ ਜੇ ਕਿਤੇ ਕੁੱਕੜ ਕੱਕੜ ਖਾ ਲੈ।
ਉਹਨਾਂ ਨੇ ਸਿੱਕਰੀ ਇਹਦੀ ਲਿਪ ਗਲੋ ਲੈ ਕੇ ਦੋ ਉਹਨੂੰ।
ਆਹ ਸਰਪ੍ਰਾਈਜ਼ ਸੀਗਾ।
ਸਾਰਾ ਟੱਬਰ ਸਾਡਾ ਤਿਆਰ ਹੋ ਕੇ ਡੀਕਣ ਡਿਆ ਸਾਨੂੰ। ਇਹ ਬੀਬੀ ਜੀ ਹਲੇ ਵੀ ਨਹੀਂ ਰੈਡੀ ਹੁੰਦੇ। ਬੀਬੀ ਜੀ ਬੈਠੋ, ਟਾਈਮ ਤੈਨੂੰ ਹੀ ਲੱਗਦਾ ਜਿੰਨਾ ਲੱਗਦਾ, ਸਾਨੂੰ ਨਹੀਂ ਲੱਗਦਾ ਕਿਸੇ ਨੂੰ ਵੀ। ਉਹ ਜਾਂਦੀ ਠੁਮਕ ਠੁਮਕ ਕਰਦੀ ਹੈਂ। ਦੱਸੋ, ਇਹ ਸਭ ਇਹਨਾਂ ਦੀ ਕਰਤੂਤ ਆ, ਇਹਨਾਂ ਨੇ ਵਿਗਾੜੀ ਆ ਤੇ ਇਹਨਾਂ ਨੇ ਸਹੀ ਸਿੱਖਿਆ ਨਹੀਂ ਆਪਦੀ ਕੁੜੀ ਨੂੰ ਦਿੱਤੀ, ਟਾਈਮ ਨਾਲ ਤਿਆਰ ਹੋਣਾ ਨਹੀਂ ਸਿਖਾਇਆ। ਆਪ ਟਾਈਮ ਨਾਲ ਤਿਆਰ ਹੋ ਜਾਂਦੀ ਆ, ਉਹਨੂੰ ਟਾਈਮ ਹੋਣਾ ਤਿਆਰ ਨਾਲ ਸਿਖਾਇਆ ਨਹੀਂ ਜੀ। ਗਲਤ ਗੱਲ ਆ। ਭਾਬੀਆਂ ਦਾ ਕੋਈ ਫਾਇਦਾ ਨਹੀਂ ਹੋਇਆ ਉਹਨੂੰ।
ਭਾਬੀਆਂ ਸਾਢੇ ਨੌ ਵਜੇ ਤਿਆਰ ਹੋਈਆਂ ਬੈਠੀਆਂ।
ਤੇ ਭਾਬੀਆਂ ਨੂੰ ਸਿਖਾਉਣਾ ਵੀ ਚਾਹੀਦਾ ਸੀ ਨਾ ਨਿੱਕੇ ਦਿਨਾਂ ਨੂੰ ਵੀ। ਨਹੀਂ ਵੀ ਠੀਕ ਹੋ ਵੀ ਤੂੰ ਵੀ ਟਾਈਮ ਨਾਲ ਤਿਆਰ ਹੋ।
ਦੇਣਾ ਉਹਦੇ ਵਿਚਾਰੀ ਦੇ ਤਿਆਰ ਹੋਣ ਦੇ, ਉਹਦੇ ਦੇਣਾ ਤਿਆਰ ਹੋਣ ਦੇ।
ਗਲਤ ਗੱਲ ਆ। ਲੈ ਵੀ ਦੱਸਿਓ ਕਮੈਂਟ ਕਰਕੇ ਟਾਈ ਸਹੀ ਲੱਗਦੀ ਹੈ ਕਿ ਚੇਂਜ ਕਰ ਲਈਏ ਕੋਈ। ਛੱਡ ਗਏ ਅੱਜ। ਅੱਜ ਉਹਨਾਂ ਨੇ ਕਹਿਤਾ ਅੱਜ ਘਰੇ ਰਾਖੀ ਦੇ ਰਹਿਣਾ ਵਿਆਹ ਵਾਲੇ ਦਿਨ।
ਆਪਾਂ ਤਾਂ ਕਿ ਆਪਾਂ ਨੂੰ ਕਿੱਡੀ ਗੱਲ, ਪਾਓ ਕੱਪੜੇ ਤੇ ਬੈਠੋ ਗੱਡੀ 'ਚ। ਆਓ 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 ਯਾਰ।
ਅਮਨ ਨੇ ਵੀ ਜਾਣਾ ਨਾਲ ਵਿਆਹ ਤੇ। ਤੇ ਵੇਖੀ ਅਮਨ, ਕੱਪੜੇ ਪ੍ਰੈਸ ਕਰ ਦੇ ਮੇਰੇ।
ਲਿਆ ਗੁੱਗੂ, ਜੇ ਤੂੰ ਕਹਿੰਦਾ ਮੈਂ ਪੱਗ ਤੇ ਵੀ ਪ੍ਰੈਸ ਮਾਰ ਦੂੰ।
ਨਾ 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 ਨਾ, ਬਸ ਮੇਰੇ ਕਰੀਜ਼ਾਂ ਬੰਦ ਹੋ ਕੱਪੜਿਆਂ ਦੀਆਂ, ਅੱਜ ਵੱਟ ਕੱਢ ਦੋ। ਲਓ ਵੀ, ਓਕੇ ਦੀ ਰਿਪੋਰਟ ਆ। ਠੀਕ ਆ, ਤੂੰ ਨਾ ਆਈ ਵਿਆਹ ਤੇ, ਤਿਆਰ ਹੋ ਜਾਓ ਫਿਰ ਆਣ ਕੇ ਕਾਕਾ ਤੁਹਾਨੂੰ ਲੈ ਜਾਊਗਾ। ਅਸੀਂ ਹੁਣ ਜਾ ਕੇ, ਓਹੋ, ਮਾੜੇ ਜਿਹੀ ਚੀਜ਼ਾਂ ਕਿਤੇ ਕਿਤੇ ਲੱਗ ਗਈਆਂ। ਚੱਲ ਚੱਲਦੇ ਆ। Okay, good night, good morning, Sat Sri ਅਕਾਲ ਜੀ। ਕੀ ਕੁਛ ਦੋ ਸ਼ਬਦ?
ਹੁਣ ਅੱਜ ਨਹੀਂ ਬੋਲਦੇ, ਅੱਜ ਤੈਨੂੰ ਬਖਸ਼ ਦਿੰਦੇ।
ਬਿਮਾਰ ਆ ਨਾ ਮੈਂ। ਰੈਡੀ ਆ, ਆਜੋ ਆਜੋ, ਜਿਹਨੂੰ ਵਿਆਹ ਤੇ ਸੱਦਿਆ ਸਨੈਪਚੈਟ ਵੇਖ ਕੇ ਛੇਤੀ, ਤਿਆਰੀ ਫੁੱਲ ਆ। ਕਾਕਾ ਵੀ ਨਾਲ ਹੀ ਰੱਖ ਗਿਆ ਅੱਜ, ਨੀਲਾ ਕੋਟ ਪਾ ਕੇ ਆ ਵੀ ਜਾਂਦਾ ਹੀ। ਚੱਲ ਚੱਲ ਅੱਜ ਵੀਰ, ਭ- ਭੈਣ ਦੇ ਵਿਆਹ ਸਾਰਾ ਕੋਈ ਮਨਜ਼ੂਰ ਆ ਬਈ।
ਚੱਕਰ ਹੀ ਕੋਈ
ਆਏ
ਪੇਟ ਪੂਜਾ ਕਰ ਲਈਏ, ਬਾਅਦ ਨਹੀਂ ਹੋਣੀ। ਇਹ ਨਹੀਂ ਪਤਾ, ਅਮਨ ਭੈਣ ਦੇ ਵਿਆਹ ਮੇਰੇ ਨਾਲ ਐ ਹੋਇਆ ਸੀ ਨਾ, ਮੈਂ
ਇਹ ਨਹੀਂ ਪਤਲਾ ਹੋ ਸਕਦਾ ਜੇ ਕੱਲ ਕਹਿੰਦੇ ਮੈਂ ਜਿੰਮ ਜਾਣ ਲੱਗ ਜਾਣਾ।
ਹੂੰ। ਇਹ ਵੀ ਕਿਸਮਤ ਵਾਲਿਆਂ ਦਾ ਬਈ ਹੁੰਦਾ ਵਾ ਦਿਨ, ਜਿਹੜੇ ਪਹਿਲਾਂ ਆਣ ਕੇ ਪੈਲਸ 'ਚ ਮੈਨੇਜਮੈਂਟ ਚੈੱਕ ਕਰਦੇ ਆ, ਜਿੱਦਾਂ ਆਪਾਂ ਚੈੱਕ ਕਰ ਰਹੇ ਆ। ਖਾਣ ਪੀਣ ਸਾਰਿਆਂ ਨੂੰ ਪਹਿਲਾਂ ਚੈੱਕ ਕਰ ਲੈਣਾ। ਟਾਈਫਾਇਡ ਇਨਫੈਕਸ਼ਨ ਸਾਰੀ ਵਾਧਾ, ਪਰ ਭੈਣ ਦਾ ਵਿਆਹ, ਸਭ ਕੁਝ ਖਾਦਾ ਜਾਏਗਾ। ਠੀਕ ਆ ਭਾ?
ਕੁਛ ਨਹੀਂ ਛੱਡਿਆ।
ਸਭ ਕੁਝ ਖਾਦਾ ਜਾਏਗਾ ਨੇ। ਵਾਹ, ਚੱਕਰ ਚੱਕਰ ਅੰਦਰ। ਇਹ ਸਭ ਮੈਂ ਭੁੱਖੇ ਹੀ ਰੱਖੇ ਆ। ਕੱਲ ਰਾਤ ਇਹਨਾਂ ਨੂੰ ਮੈਂ ਭੰਗੜਾ ਬਹੁਤ ਕਰਾਇਆ, ਤੋਂ ਬਾਅਦ ਖਾਣ ਨਹੀਂ ਦਿੱਤਾ। ਹੁਣ ਆਫਟਰ ਇਹ ਪਟਾਕੇ ਪਾਉਣਗੇ ਜੀ। ਇਹ ਚਿਕਨ ਚੁਕਨ ਇਹ ਜੀ ਪੂਰਾ ਚਿਕਨ ਪਾੜ ਮਹਿਕਮਾ ਅੱਜ ਰੈਡੀ ਆ, ਨਾਲ ਉਹ ਢਿੱਡਲ, ਸਿਲੰਡਰ ਟੈਪ, ਜਸਪਾਲ, ਓਵਰਆਲ ਸਾਰੇ ਭੁੱਖੇ ਹੀ ਆਏ ਆ ਜੀ ਅੱਜ।
ਪਾੜਨਾ ਇਹ ਸਾਰਾ ਕੁਝ ਹੀ A to
ਧੰਨ ਹੋਈ ਜਾਂਦੇ ਜੀ, ਸਲਾਮਾਂ ਦੋਵਾਂ ਦੀਆਂ ਚੱਲੀ ਜਾਂਦੀਆਂ। ਐਨਕਾਂ ਵਾਲੇ ਬੰਦੇ ਦਾ ਬੜਾ ਸਿਆਪਾ ਨਾ, ਪਤਾ ਹੀ ਨਹੀਂ ਲੱਗਦਾ ਕਿੱਧਰ ਵੇਂਦਾ ਆ। ਓਏ।
ਖੋਲ ਗੱਲ ਕਰਦਾ ਬਾਈ ਨਾਲ।
ਬਸ ਬਸ ਬਸ, ਖਿਲਾਓ ਖਿਲਾਓ। ਕਿੱਥੇ ਖੋਲਣਾ? ਨੂਰਪੁਰੇ?
ਗੱਲਾਂ 'ਚ ਖੋਲਾਂਗੇ ਅਜੇ ਤਾਂ।
ਠੀਕ ਆ।
ਪਲੇਟਾਂ ਦੀ ਗਿਣਤੀ ਕਰਦਾ ਕਰਦਾ ਪੰਜ ਦੀ ਤਾਂ ਆਪ ਹੀ ਪਕੌੜੇ ਖਾ ਆ।
ਪੰਜ ਪਲੇਟਾਂ ਤੇ ਇਹਨੇ ਸਾਨੂੰ ਖਵਾਤੀਆਂ।
ਬਾਈ ਕਹਿੰਦਾ ਵੀਡੀਓ ਦੋ ਆਈ ਗਿਆ, ਇਹਨੂੰ ਤਾਂ ਗਿਣੋ ਹੀ ਨਾ, ਇਹ ਇਕੱਲਾ ਕੇ ਸੌ ਪਲੇਟ ਕਰ ਦੂੰ।
ਸੌ ਪਲੇਟ। ਹੋਰ
ਕਹਿੰਦਾ ਚੱਲ ਬਾਈ, ਇਹ ਛੱਡਿਆ ਤੁਹਾਡਾ ਬੰਦਾ।
ਹੈਗਾ ਕਿੱਥੇ ਸਾਲਾ?
ਇੱਧਰ ਪਕੌੜੇ ਖਾ।
ਵੀਰ, ਇਹਦੀ ਅੱਧੀ ਪਲੇਟ ਮੰਨ ਲੇਗਾ?
ਨਹੀਂ ਮੰਨਣੀ ਆ, ਵੈਸੇ ਨਹੀਂ ਮੰਨ। ਬਾਈ ਕਹਿੰਦਾ ਮਾਫ।
ਇਹ ਛੱਡ ਦੇ ਵੀਰ ਬਣਿਆ ਯਾਰ, ਇਹ ਛੱਡ ਦੇ ਵੀਰ ਬਣਿਆ।
ਖੜਾ ਵਾ, ਮੈਂ ਥੱਕ ਗਿਆ ਖੜਾ ਖੜਾ।
ਛੱਡ ਦੇ ਆ ਜਵਾਕਾਂ ਚ ਯਾਰ, ਜਵਾਕ ਤਾਂ ਛੱਡ ਦੇ ਨਾ। ਚੱਲ ਜਾ ਛੇਤੀ।
ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇ।
ਆ ਜਵਾਕ ਅੱਗੇ ਲਾਓ।
ਚੱਲ ਅੱਗੇ ਹੋ।
ਜਵਾਕ ਅੱਗੇ ਲਾਓ।
ਜਵਾਕਾਂ ਨੂੰ ਅੱਗੇ।
ਤੂੰ ਅੱਗੇ ਜਾ।
ਭੈਣੇ, ਜਵਾਕ ਅੱਗੇ ਲਾਓ।
ਆ ਵੇਲਾ ਗਵਾਚ ਗਿਆ ਕਿ ਨਹੀਂ ਜਸਪਾਲ ਆਵੇ?
ਚੀਕਾਂ ਹੀ ਆਉਂਦੀਆਂ ਕੱਲੀਆਂ।
ਉਹ ਗਵਾਚ ਚੱਲਾ ਆਇਆ। ਆਹ ਵੇਲਾ
ਆ ਜੱਤਾ ਫੜਿਆ ਮੈਂ ਗਵਾਚ।
ਧਿਆਨ ਰੱਖਿਓ ਜੇ ਜਵਾਕ ਦਾ। ਇਹ ਕੋਈ ਰੀਵਨ ਨਾ ਖੋਲ ਦੇ ਉਹਨਾਂ ਦਾ।
ਡਾਲਰ ਭਾਲਦਾ ਸਾਲੀ ਸ਼ਕਲ ਦਾ ਵਾਲੀ।
ਆਪੇ ਬੇਇੱਜ਼ਤੀ ਕਰੀ ਜਾਂਦੇ ਕੈਂਸਲ ਡਾਲਰ ਨਹੀਂ ਮਿਲਣੇ।
ਤੇ ਮੈਨੂੰ ਡਾਲਰ ਡਾਲਰ ਕਟਾਵਾਂ ਕਿੱਥੋਂ ਬਾਅਦ ਹਟਾ ਕੇ ਨਾ ਉਹਨੂੰ ਲੋੜ
ਇਹ ਕਹਿੰਦਾ ਮੈਨੂੰ ਵੀ ਸੌ ਡੇਢ ਸੌ ਮਿਲ ਹੀ ਜਾਏ ਵਿੱਚੋਂ ਕਿਤੇ।
ਪੁੱਛ ਕਹਿੰਦੇ ਕੀ ਆ? ਆਪਾਂ ਨਿਬੇੜੋ ਦੋਣਗੇ ਜਿਹੜੇ ਦੇਣੇ ਆ।
ਕੌਲਾ ਤੂੰ ਜਿੱਤੇ ਉੱਤੇ ਨਿਬੜੇ ਹੁਣ ਤੇ ਆ ਨਿਬੇੜ।
ਕਿੰਨੇ ਕਹਿੰਦੇ ਪਏ ਆ?
ਕਿੰਨੇ ਕਹਿੰਦੇ? ਡੇਢ ਸੌ।
ਐ ਮਾੜਾ ਤਾਂ ਬੋਲਾਂ, ਵਿਆਹ ਵਾਪਸ ਲੈ ਜਾਣਾ ਮੇਰੇ ਜੁੰਮੇ ਪੈ ਜਾਣ।
ਰਹਿਣ ਰਹਿਣ ਦੇ। ਇਹ ਵੀ ਆਪਣੇ ਗਵਾਂਢ ਪਿੰਡ ਆ ਬਈ।
ਮੇਰੇ ਤੋਂ ਬੋਲਿਆ ਜਾ ਕੁਝ
ਸੰਗਲਾ ਨਾਲ ਹੀ ਆ।
ਔਰ ਮੈਨੂੰ ਛੁੱਟੀ ਫਿਰਨ ਕਿਤੇ।
ਇਹਨੂੰ ਉਠਾ ਲੈ।
ਕੁਛ ਲੈ ਲੈ, ਜੈ ਜੈ ਆਪਣੇ ਲੈ ਲਈ ਵਿੱਚੋਂ ਦੇ।
ਉਹ ਭਾਈ ਨੂੰ ਕਹਦੇ ਯਾਰ ਉੱਨੀ ਸੌ ਡਾਲਰ ਕਰ ਲਵੇੜੋ। ਨਹੀਂ ਨਹੀਂ, ਆਹ ਸਰੋਵਰ ਨੂੰ ਕਰਨਾ ਅੱਗੇ ਹੁੰਦਾ ਹੀ ਨਹੀਂ ਪਿਆ।
ਡੱਬੀ 'ਚ ਸੌਦਾ ਜਿੰਨੇ ਦਾ ਮਰਜ਼ੀ ਹੋਵੇ, ਘਾਟਾ ਤੁਹਾਨੂੰ ਪਵੇ ਸਾਨੂੰ ਪਵੇ, ਜਿੰਨਾ ਮਰਜ਼ੀ।
ਜਿੰਨੇ ਤੁਸੀਂ ਮੰਗੇ ਉਦੋਂ
ਕੈਂਚੀ ਕੈਂਚੀ ਦਾ ਦਿਖਾਓ ਤਾਂ ਕੈਂਚੀ ਹਾਂ, ਕੈਂਚੀ ਰਹਿਣ ਤੋਂ ਇੱਥੇ ਹੀ ਬਿਸਤਰੇ ਡਾ। ਕੈਂਚੀ ਲਿਆਓ, ਕੈਂਚੀ।
ਮੈਂ ਕਹਿੰਦਾ ਕੈਂਚੀ। ਚਲੋ ਕਟਾ ਲਓ, ਕਟਾ ਲਓ।
ਕਟਾ ਦੋ।
ਉਹ ਯਾਰ ਵਿਖਾ ਦੇ ਘੱਟੋ ਘੱਟ ਕੱਲ ਨੂੰ ਖਾਲੀ ਹੋਈ ਕੀ ਬਣਾਈ
ਕੱਟ ਲਾ ਯਾਰ ਜਸ਼ਨ, ਇਹਨਾਂ ਨੇ ਥੋੜੇ ਮੰਗੇ ਸੀ, ਇਹਦੇ ਜ਼ਿਆਦੇ ਆ।
ਉਹਦਾ ਪੰਜ ਪੰਜ ਸੌ ਦੇ ਆ ਸਾਰੇ। ਮੈਂ ਮੈਨੂੰ ਲੱਗਦਾ ਨਹੀਂ ਕੰਮ ਜਾਂ ਹੋ ਗਏ ਆ।
ਭਰਾ ਬੱਸ ਕਰ।
ਮੈਂ ਥੋੜਾ ਖਾਣਾ ਵਾ।
ਹਾਂ, ਹੋਰ ਕਿਹਨੇ ਖਾਣਾ?
ਮਾਸੀ ਝੁਣਾ ਤੋਂ।
ਖਾਣਾ ਆਵਾ ਮਾਸੀ ਹਣਾ ਦਾ ਬਹਾਨਾ ਹੀ ਆ ਸੌਂਗਾ।
ਮੈਂ ਨਹੀਂ ਖਾਣਾ ਮਾਸੀ ਦੇ।
ਦੇਖ ਲੈਣਾ ਮੈਂ ਫੋਨ ਲੈ ਜਾਣਾ ਉੱਤੇ ਹੀ।
ਮਲਟੀ ਸਨੈਪ ਰਾਜਦੇ ਨੇ ਸਨੈਪਚੈਟਾਂ ਨੂੰ।
ਦੇਖਿਆ ਕਹਿੰਦੇ ਉਮਰ ਕਦੇ ਵੀ ਕਹਿੰਦਾ ਬੰਦਾ ਨਹੀਂ ਹੁੰਦਾ ਬੰਦਾ ਤੇ ਘੋੜਾ ਬੁੱਢਾ। ਵੇਖ ਕਿਉਂ ਸ਼ੌਂਕ ਵੇਖ ਆ ਫੋਨ ਇੱਕ ਆ ਆਈ ਜਾਂਦੇ ਆਈ। ਇਹ ਕਿਉਂ ਕੀ ਵੇਖਦਾ ਹੁਣ?
ਮਾਮਾ ਜੀ।
ਇਹ ਸਨੋਵਰ ਬੱਲ ਵੀ ਐਂ ਹੀ ਰੱਖਦਾ ਕਿਤੇ ਆਪਣਾ।
ਉਹ ਭਰਾਵਾ ਦੋ ਤਿੰਨ ਦਿਨ ਟੁੱਟ ਗਿਆ, ਹਾਲਾ ਘਾਟਾ ਪੈ ਗਿਆ। ਮੋਬਾਈਲ ਵਾਲੇ ਫੋਨ ਪੈਸੇ ਦੇਣੇ, ਫੋਨ ਲਾਈ ਜਾਂਦੇ ਆ।
ਇਹ ਵੀਰ ਹੈਗਾ ਚੀਜੀ ਵਾਲਾ।
ਇਹ ਆ ਮੰਗਾ ਜੀ।
ਸਨੈਪਚੈਟ ਹੋਇਆ, ਅੱਜ ਕਿਸੇ ਦਾ ਨਵਾਂ ਨਵਾਂ ਵਿਆਹ ਹੋਇਆ, ਘਰ ਦੀ ਨੇ ਫੋਟੋ ਪਾ ਕੇ ਅੱਜ ਲੈ ਨੀ ਨਵੀਂ ਚੀਜੀ, ਨਵੀਂ ਸ਼ੈ, ਨਵੀਂ ਸ਼ੈ।
ਚੀਜੀ ਗਈ ਸੀ, ਚੀਜੀ ਥੋੜੀ ਕਹਿੰਦਾ। ਉਹ ਨਾਂ ਨਹੀਂ ਲੈਣਾ, ਸਿੱਧਾ ਠਾ।
ਚਲੋ ਜੀ ਚਲੋ,
ਸਿੱਧਾ ਠਾ।
ਐਂਟਰੀ ਚਲਾਓ ਯਾਰ, ਅਸੀਂ ਤਾਂ ਵੇਟ ਕਰਨ ਦੇ ਆ।
ਹਾਂਜੀ, ਸੋਚ ਲਵਾ ਲਓ ਜੀ, ਸੋਚ ਸੋਚ ਲਵਾਉਣ ਦੀ ਕਾਲ ਆ ਗਈ, ਸੋਚ ਲਵਾ ਦਈਏ। ਲੈਟ ਵੇਖੋ, ਆ ਛਤਰੀ ਥੱਲੇ ਬੈਠੇ ਆਪਣੇ ਬਾਕੀ ਕੈਮਰਾਮੈਨ ਕਮਰਿਆ। ਮੀਂਹ ਥੋੜਾ ਪੈਣ ਡਿਆ ਪਾਉ, ਸੋਚ ਲਾ ਦੇ। ਆ ਮੀਂਹ ਪੈਣ ਡਿਆ ਇੱਥੇ, ਮੀਂਹ ਪੈਣ ਡਿਆ ਤਾਂ ਮੈਂ ਛਤਰੀ
ਮੀਂਹ ਆ ਗਿਆ, ਬੱਦਲ ਆ ਗਿਆ।
ਬੱਦਲ ਆ ਗਿਆ। ਲੈ ਫੋਨ ਆ ਗਿਆ, ਮੁੰਡੇ ਜਾਗੋ ਤੇ ਪਹੁੰਚਣ ਵਾਲੇ ਆ, ਕੱਟ ਦੇਣਾ ਪਾਣੀ। ਵਲੌਗ ਦੇ ਵਿੱਚ ਕਿਸੇ ਨੂੰ ਇੰਟਰਰਪਸ਼ਨ ਨਹੀਂ ਦੇਣੀ। ਪਾਉ ਸੋਚ ਲਾ ਦੀ। ਉਹ ਅੱਗੇ ਅਸੀਂ ਹੁਣ ਜਾਗੋ 'ਚ ਮਿਲਦੇ ਆ। Love you, bye bye.
ਭਲਾਵਾਂ ਬੰਦੇ ਬਣ ਚੁੱਕੇ ਨੇ।
अब तू गया बेटा, अब तू गया, देख तेरी औकात मैं दिखाता हूँ तुझे।
ਕੀ ਬਾਤ ਹੈ! ਇੱਕ ਮਿੰਟ, ਆਪਦੇ ਡੈਡੀ ਬਾਰੇ ਵੀ ਦੋ ਸ਼ਬਦ ਕਹਿ। ਡੈਡੀ ਸਾਡਾ ਬਹੁਤ ਚੱਕਵਾ ਆ, ਡੈਡੀ ਸਾਡਾ ਬਹੁਤ ਲੱਗਾ ਪੂਰੇ। ਆ ਮੇਰਾ ਵੀਰ ਦਵਾਈ ਇਹ ਸਰਪ੍ਰਾਈਜ਼ ਦੇਣ ਆਇਆ। ਇਹ ਸਰਪ੍ਰਾਈਜ਼ ਦੱਸਾਂ ਕੀ ਹੋਇਆ? ਇਹਨਾਂ ਨੇ ਇੱਕ ਬੰਦੇ ਨੂੰ ਦੱਸਿਆ ਸਿਰਫ, ਠੀਕ ਹੈ, ਕਿਸੇ ਨੂੰ ਦੱਸਿਓ ਨਾ। ਉਹ ਦੱਸਿਆ ਇਹਨੂੰ, ਇਹਨੇ ਮੈਨੂੰ ਦੱਸਤਾ। ਕਹਿੰਦਾ ਮੈਂ ਸਵੇਰੇ ਉੱਠਿਆ, ਮੈਨੂੰ ਭਾਬੀ ਇਹਦੀ ਘਰ ਵਾਲੀ ਕਹਿੰਦੀ, ਆਈ ਤੈਨੂੰ ਪਤਾ ਗੁਰਦੇਵ ਆਉਣ ਡਿਆ। ਮੈਂ ਕਿਹਾ ਅੱਧੇ ਘਰ ਨੂੰ ਪਤਾ ਵੀ ਲੱਗ ਗਿਆ ਤੇ ਮੈਨੂੰ ਕਹਿ ਗਿਆ ਦੱਸਿਆ। ਕਹਿੰਦੇ ਮਿੱਟੀ ਸਰਪ੍ਰਾਈਜ਼ ਦਿੰਦੇ ਆ ਦੂਜਿਆਂ ਦੇ ਘਰੇ, ਆਪਣੇ ਘਰੇ ਤਾਂ ਢੋਲ ਲਾ ਕੇ ਤਾਂ ਸੁਣੋ ਸੁਣੋ ਗੁਰਦੇਵ ਆਉਣ ਡਿਆ, ਡਨ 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 ਡਨ।
ਲਓ ਜੀ ਲਓ।
ਪਲੇਟਾਂ ਦੀ ਤਾਂ ਪੈ ਹੀ ਜਾਣੀ ਆ ਇਹਦੇ, ਪਲੇਟਾਂ ਦੀ ਨਾਲ ਪਲੇਟਾਂ ਦੀ ਤਾਂ ਪੈ ਹੀ ਜਾਣੀ ਆ।
ਅੱਬੇ। ਅੱਬੇ ਇੰਨਾ ਕੰਮ ਮਕਾਤਾ ਅੱਜ।
ਹਾਂ, ਖਾਣਾ ਹੀ ਆ।
ਹੁਣ ਐ ਕਹਿੰਦਾ ਮੁੜ ਕੇ ਨਾ
ਲਗਾ ਐ ਹੁੰਦਾ।
ਵਿਆਹ ਤੇ ਆਏ ਤੇ ਵਿਆਹ ਤੇ ਤਾਂ ਖਾਣਾ ਹੀ ਆ, ਸਾਰੇ ਇੰਨਾ ਖਾਂਦੇ।
ਇੰਨੀਆਂ ਪਲੇਟਾਂ
ਕਰਦਾ ਪਿਆ ਕਿ ਪਾਉਂਦਾ ਪਿਆ?
ਚੱਲ ਚੱਲ ਸਗਣ ਭਾਈ, ਚਲੋ ਜੀ, ਚੰਗਾ ਚੱਲੇ ਜੀ, ਓਕੇ ਜੀ, ਠੀਕ ਹੈ ਜੀ, ਜਾਂਦੇ ਜੀ। ਚਲੋ ਚਲੋ ਵੀ ਚਲੋ, ਸਾਰੇ ਰੈਡੀ ਫॉर ਗੋ ਹੋਵੋ। ਗੱਡੀ ਨਹੀਂ ਧੋਤੀ ਬਸ। ਲੈ ਬਾ ਠੀਕ ਐ, ਐਂ ਕਹੀ ਜਾਂਦੀਆਂ ਰਹਿੰਦੀਆਂ। ਓਏ ਜਿਹੜੀ ਪਲੇਟ ਭਰ ਲਈ ਨਾ, ਆਏ ਓਏ ਆਏ ਓਏ, ਸੌਜੀ ਸੌਜੀ, ਮੈਨੂੰ ਲੱਗਦਾ ਅੱਧੇ ਟੱਬਰ ਦੀ ਪਾਲੀ ਆਪਾਂ। ਮੈਂ ਨਾ ਕੌਲੀ ਆਏ ਹਾਏ।
ਮੈਂ ਕਿਹਾ ਦੋ ਦਿਨ ਵਿਆਹ ਤੇ ਆਏ, ਤਿੰਨ ਚਾਰ ਦਿਨ ਨਾਲ ਲੈ ਚੱਲਦੇ ਆ।
ਇੱਧਰ ਵੇ, ਪਲੇਟ ਵਿਖਾ ਦੂ ਫਰੀ।
ਇੱਥੇ ਰੱਖੀਏ। ਮਾਰ ਲਈਏ ਇਹ ਆਲੀ ਵਾਲੇ ਸਾਰਿਆਂ ਨੂੰ ਆਵਾਜ਼ ਮਾਰ ਲਈਏ। ਮੈਂ ਕਿਹਾ ਆ ਜਾਓ ਇੱਧਰ ਨੂੰ ਹੀ। ਮਹਾਰਾਜ ਜੀ, ਕੀ ਹਾਲ ਚਾਲ ਜੇ? ਕਿਵੇਂ ਜੀ? ਕਹਿ ਦਿੱਤਾ ਅੱਜ ਰੰਗ ਸਾਰੇ ਚਾੜ ਦੇਣੇ ਹੁਣ ਘਰੇ ਜਾ ਕੇ, ਠੀਕ ਆ ਨਾ? ਜਿਹੜੀ ਗੱਲ ਕਹੀ ਆ ਹੈਂ।
ਕਲਰਫੁਲ ਡੇ।
ਦੱਸ, ਇਹ ਅੱਡ ਮਸਤਾਨਾ ਬਣਿਆ ਫਿਰਦਾ ਵੇਖ। ਐਵੇਂ ਠੰਡੇ ਹੀ ਬੈਠੇ ਜੇ ਹੈਂ? ਮੇਰੇ ਤੋਂ ਮਹੂਰਤ ਕਰਾਉਣਾ ਸ਼ਾਇਦ ਟਾਈਮ ਹੋ ਗਿਆ ਫਿਰ, ਮਹੂਰਤ ਦਾ ਟਾਈਮ ਲੰਘੀ ਜਾਂਦਾ ਆਪਣਾ ਛਕਣਾ ਦਾ ਆ। ਨਾ ਲੈ ਵੀ ਠੀਕ ਆ ਬਈ, ਹੋ ਜਾਓ ਬਸ।
ਗਰਮੀ ਆਉਂਦੀ ਸੀਗੀ।
Thanks dude, thank you. ਸਵੇਰ ਸਵੇਰ ਧੁੰਦ ਸੀ, ਹੁਣ ਇੱਕੋ ਦਮ ਗਰਮੀ ਵਧਣ ਕਰਕੇ ਵੀਰ ਨੇ ਸਾਨੂੰ ਥੋੜੀ ਜਿਹੀ ਠੰਡਕ ਪਹੁੰਚਾਈ। ਵਾਹ ਜੀ ਵਾਹ, ਵਾਹ ਜੀ ਵਾਹ। ਐ ਨਾ ਦੇਈ, ਮੈਂ ਕਹੇ ਅੱਧਾ ਅੱਧਾ ਕਿਲੋ ਗਜਰੇਲਾ ਖਾਣ ਵਾਲੇ ਹੀ ਇਹ ਅੱਧਾ ਅੱਧਾ ਕਿਲੋ।
ਤਿੰਨ ਕੋਲੀ हाँ, भर के मान जाऊंगा मैं तेरे को आके सेवा देता हूँ, ठीक है?
ਲੈ ਸੇਵਾ ਪਾਣੀ ਇਹ ਬਈ ਐ ਆ ਫਿਰ, ਇਹ ਵਾਲੀ ਸ਼ਹਿਰ 'ਚ ਜ਼ਮੀਨ ਹੋਵੇ ਤੇ ਐਂ ਹੀ ਕਰਦੇ ਹੁੰਦੇ ਆ, ਸੇਵਾ ਪਾਣੀ ਦਿੰਦੇ ਆ ਤੁਹਾਨੂੰ।
ਓਨਲੀ ਪੰਜਾਹ ਰੁਪਏ।
ਹੈ ਪੰਜਾਹ ਰੁਪਏ। ਅੜਾ ਆ ਮੇਰਾ ਵੀਰ, ਇੱਕ ਵਾਰੀ ਮੇਰਾ ਵੀਰ ਤੋਰ ਵਿਖਾ ਦੇ, ਜਿਹੜੀ ਤੂੰ ਤੋਰ ਚੱਲੀ ਨਾ, ਜਿਹੜੀ ਕੈਟ ਵਾਕ ਕੀਤੀ ਤੂੰ ਗੱਗੂ ਗਿੱਲ ਵਾਲੀ, ਜਿਹੜੀ ਉਹ ਗੱਗੂ ਗਿੱਲ ਵਾਲੀ ਕਹਿੰਦਾ ਤੋਰ ਵਿਖਾ ਮਾੜੀ ਜੀ ਇੱਕ ਮਿੰਟ ਉਰੇ ਵਿਖਾਈ।
ਕੈਨੇਡਾ ਦਾ ਵਿਰਸਾ ਸਾਂਭਦਾ।
ਵਿਖਾ ਦੇ ਚਾਦਰੇ ਦੀ, ਆਏ ਵਿਖਾਈ, ਵਿਖਾ ਦੇ, ਵਿਖਾ ਦੇ, ਵਿਖਾ ਦੇ ਓਏ ਜੀ।
ਗੱਭਰੂ ਨੇ ਸਟੋਰੀ ਵੀ ਪਾਈ ਸੀ।
ਮੰਨ ਗਿਆ ਈ, ਮੰਨ ਗਿਆ ਈ, ਮੰਨ ਗਿਆ ਈ ਓਏ। ਇੱਕ ਹੁਣ ਇੱਕ ਹੁਣ ਵਿਖਾ ਦੇ, ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ ਵਿਖਾ ਦੇ, ਇੱਕ ਵਾਰੀ ਵਿਖਾ ਦੇ ਗੱਗੂ ਗਿੱਲ ਵਿਖਾ ਦੇ ਬਾਈ ਬਣੇ, ਵਿਖਾ ਦੇ।
ਗੱਗੂ ਗਿੱਲ ਲਾਈਟ। ਓ ਜਾਂਦਾ ਈ।
ਲਓ ਵੀ ਗੱਗੂ ਗਿੱਲ ਦੀ ਤੋਰ ਚੈੱਕ ਕਰੋ।
ਓਏ ਲੰਬੀ ਹੋ ਗਈ। ਓ ਜਾਂਦਾ ਏ।
ਆਏ ਓਏ, ਜਿਵੇਂ ਚੱਡੇ ਲੱਗੇ ਹੁੰਦੇ ਵੀਰ ਜੀ, ਗੱਗੂ ਗਿੱਲ ਐ ਨਹੀਂ ਤੁਰਦਾ, ਲਾਗੇ ਲੱਗੇ ਤੁਹਾਡੇ ਦਾ।
ਲਾਗੇ।
ਇਹ ਮੁੰਡਾ ਵੇਖ ਲੈ ਕੈਨੇਡਾ ਪਹੁੰਚਣ ਵਾਲਾ ਜੇ ਆ, ਹੋਰ ਹਫਤੇ ਅਗਲੇ ਨੂੰ ਇਹ ਕੈਨੇਡਾ ਹੀ ਹੋਣਾ ਜੇ। ਕਿਹੜੇ ਸ਼ਹਿਰ ਚੱਲਾ ਓਏ? ਕਿਹੜੇ ਸ਼ਹਿਰ ਚੱਲਾ ਤੂੰ? ਸਰੀ ਬੀਸੀ। ਗੁਰਬਾ ਵਾਧੂ ਉੱਥੇ, ਬਠਿੰਡਾ ਦੂਜਾ ਹੀ ਵਸਿਆ, ਟੈਨਸ਼ਨ ਨਾ ਲੈਣ ਦੇ।
ਤਾਂ ਹੀ ਤਾਂ ਵਿਰਸਾ ਦਿਖਾਉਂਦਾ ਜੀ ਆਪਦਾ।
ਵਿਰਸਾ ਵਿਰਸਾ ਲਾਈਕ ਵੀ ਨਾਲ ਲੈ ਕੇ ਜਾਣਾ ਚਾਹੁੰਦਾ ਨਾ ਉਹ। ਲਓ ਵੀ ਇਹ ਵੀ ਕਿਤੇ ਹੱਥ ਕਰਾਉਣੋਂ ਹਟਦੇ ਨਹੀਂ ਬੰਦੇ ਕਹਿੰਦੇ। ਨਹੀਂ ਨਹੀਂ, ਤੁਹਾਡਾ ਵਾਕੇ ਧੱਕਾ ਹੀ ਚੱਲਦਾ ਬਈ। ਹੁਣ ਇਹ ਵੇਲਾ ਧੱਕੇ ਨੇ ਲੈ ਕੇ ਵੇਲਾ ਇੰਨੇ ਬੰਦੇ ਕਿਹੜੇ ਅੱਜ ਜਗੜ ਪਵਾ ਲਿਆ ਤਾਂ। ਸਹੀ ਹੈ, ਸਹੀ ਹੈ, ਬਾਬਿਆਂ ਦਾ ਧੱਕਾ ਚੱਲਦਾ ਤੇ।
ਓਏ ਨਾਲ ਉਹ ਵੀ ਨਿਕਲ ਗਏ।
ਕੌਣ ਆਹ? ਉਹ ਵੀ ਆ ਗਏ, ਲੈ ਦੋਵੇਂ ਖੜੇ ਹੀ ਜਿਵੇਂ ਨੇ। ਓਏ ਰਮੇ, ਇਹ ਬੰਦਾ, ਇਹ ਬੰਦਾ ਵੇਖ ਲੋ ਕੀ ਕਰਨ ਗਿਆ ਸਪੈਸ਼ਲ ਆਪਣੇ ਕੋਲ ਉੱਠ ਕੇ ਪਰੇ।
ਲੈ ਵੇਖ ਲੈ, ਉਹ ਟੇਬਲ ਥੱਲੇ ਬੈਠਾ, ਇੱਥੇ ਕੀ ਹੈ? ਆਹ ਟੇਬਲ ਨੂੰ ਝਾਲਰ ਨਹੀਂ ਲੱਗੀ, ਬਸ ਦਸ ਬੰਦਾ ਪੁੱਛਣ ਵਾਲਾ ਹੋਵੇ। ਰੱਖ ਕੇ ਮਸੂੜਿਆ ਜਿਹਾ ਤੁਰਿਆ ਆਉਂਦਾ ਹੌਲੀ ਹੌਲੀ। ਹਾਂ ਵੇਲਾ, ਇਹ ਵਿਆਹ ਦਾ ਜਦੋਂ ਆਖਰੀ ਟਾਈਮ ਹੋ ਗਿਆ ਨਾ ਫਿਰ, ਓਏ ਵਿਆਹ ਦਾ ਜਦੋਂ ਆਖਰੀ ਟਾਈਮ ਹੋਵੇ ਫਿਰ ਗਜਰੇਲੇ ਨਾਲ ਹੀ ਪੈਗ ਚੱਲਦਾ ਵੇਖ ਹੈ ਲੁੱਟ ਲੋ ਮੇਲਾ ਜਿਹੜਾ ਰਹਿ ਗਿਆ, ਫਿਰ ਗਜਰੇਲੇ ਨਾਲ ਹੀ ਪੈਗ ਪੀਸੀ ਚੱਲਦਾ ਵੇਖ ਲੋ। ਇੱਧਰ ਰਸਗੁੱਲੇ ਆਏ ਓਏ, ਇਹ ਤਾਂ ਸਾਰਾ ਟੱਬਰ ਹੀ ਆ ਗਿਆ। ਕਹਿੰਦੇ ਇੱਕ ਵਾਰੀ ਪੈ ਗਿਆ ਜੇ, ਕਹਿੰਦੇ ਟੁੱਟ ਕੇ। ਨਹੀਂ ਨਹੀਂ, ਠੀਕ ਆ ਠੀਕ ਆ, ਸਰਵਿਸ ਸਹੀ ਚਾਹੀਦੀ ਹੈ ਗੁੱਡਵੈਲ ਵਾਲੀ। ਆਏ ਹਾਏ, ਆਈ ਹੁਣ ਬੈਠੇ ਟੇਕੇ ਵੇ ਤਿੰਨੇ ਜਣੇ, ਸਵੇਰ ਦੇ ਨਹੀਂ ਟੇਕੇ ਬੈਠੇ ਤਿੰਨੇ ਜਣੇ, ਵੇਖੀ ਆਣ ਕੇ ਹੈ। ਇੱਧਰ ਵੇ ਪਰਲੇ ਦਾ ਧਿਆਨ ਕਿੱਧਰ। ਸਰਦਾਰ ਜੀ ਕਿਵੇਂ ਖਾ ਵੀ ਲਿਆ ਰਾਸ਼ਨ? ਹੁਣ ਤਿਆਰੀ ਆਪਣੀ ਤੁਰਨ ਦੀ? ਹਾਂ, ਰੈਡੀ ਟੂ ਗੋ। ਵੇਖ ਲਾਣਾ ਏ ਤਾਇਆ ਕਿੱਡਾ ਹੌਲਾ ਵੇ, ਤਾਇਆ ਤਾਂ ਵਿਚਾਲੇ ਹੀ ਬਹਿ ਗਿਆ ਦੋ ਭਰਾਵਾਂ ਦੇ। ਵੇਖ ਲੈ ਹੈ, ਵੱਡਾ ਭਲਾ ਸਾਰਿਆਂ ਨਾਲ। ਆਹੋ ਲੈ ਕਿਉਂ
ਫਿਰ ਐ ਪੀੜੀ ਬਣਾਈ ਬੈਠੇ ਆ।
ਆ ਉਸ ਹਿਸਾਬ ਨਾਲ ਬੈਠੇ ਆ ਫਿਰ।
ਹਾਂਜੀ
ਤੇਰੀ ਟੌਰ ਮੇਰੀ ਜਾਨ।
ਕਿਵੇਂ ਠੀਕ ਠਾਕ?
ਤੈਨੂੰ ਪਤਾ ਲੱਗ ਗਿਆ ਸੀ।
ਪਹੁੰਚ ਗਏ ਫਿਰ ਹੈਂ। ਤੁਹਾਨੂੰ ਬਹੁਤ ਬਹੁਤ ਜਾਨ, ਤੁਹਾਨੂੰ ਵੀ ਬਹੁਤ ਬਹੁਤ ਜਾਨ। ਆਇਓ ਮਾੜਾ ਡਰਾਈਵਰ ਬਣਾਵੇ ਲੈ, ਅੱਧਾ ਘੰਟਾ ਹੋ ਗਿਆ ਇੱਥੇ ਖੜੇ, ਉੱਥੇ ਗੱਡੀ ਘੁਮਾਈ ਫਿਰਦੇ ਲੈ। ਕੀ ਗੱਲ?
ਉਹ ਕਹਿੰਦਾ ਲਿਆਓ,
ਉਹਨੂੰ ਕਰੀ ਜਾਂਦਾ। ਬੰਦੇ ਕਿੰਨੇ ਲਾਇਆ ਗੱਡੀ ਲਗਾਉਣ ਨੂੰ, ਉੱਧਰ ਵੇਖੋ ਦੋ ਤੇ ਦੋ ਪਿੱਛੇ ਆ ਤੇ ਗੱਡੀ ਫਿਰ ਵੀ ਨਹੀਂ ਆਈ ਅਜੇ ਤੱਕ। ਹਾਏ।
ਉਹ ਆ ਜਾ।
ਬਹੁਤ ਥਾਂ ਉਹਨੂੰ ਕਿਹਾ ਦੋ ਲੰਘਾਲਾ ਇਕੱਠੀਆਂ। ਤਾਰਾ ਜੀ ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਪੁੱਤ ਜੀ, ਗੁੱਡ ਮਾਰਨਿੰਗ। ਤੇ ਗੱਡੀ ਉਹ ਕਹਿੰਦੇ ਚਾਬੀ ਚਾਬੀ ਕਿੰਦੇ ਕੋਲ ਹੁੰਦੀ?
ਚਾਬੀ ਜਸਪਾਲ ਕੋਲ।
ਸਵਾਲ ਕਿੱਥੇ ਆ?
ਉਹ ਕਹਿੰਦਾ
ਜਸਪਾਲ ਹੋਣੀ ਬਾਹਰ ਘਰੇ ਚਲ ਗਏ, ਚਾਬੀ ਨਾਲ ਲੈ ਗਏ।
ਉਹ ਗੱਡੀ ਕੱਢਣੀ ਮੈਂ ਤਾਂ ਉਧਰੋਂ।
ਇਹਨੂੰ ਫਿਰ ਚੱਕ ਕੇ ਕਰ ਦਈਏ ਕਿਸੇ ਬੰਨੇ।
ਚੱਕਣ ਵਾਲੇ।
ਬੈਗ ਧੱਕੀ ਇਹਨੂੰ ਤਾਂ ਗੱਡੀ ਕੱਢਣੀ ਮੈਂ ਤਾਂ ਮੈਂ ਤਾਂ ਅੱਗੇ ਕਹਿੰਦਾ ਗੱਡੀ ਦੇ ਅੰਦਰ ਹੋਣੀ ਚਾਬੀ ਕਿਤੇ।
ਇਹਨੂੰ ਨਿਊਟਰਲ ਕਰ ਦਈਏ ਉਹਨੂੰ।
ਇਹ ਚੱਕੀ ਜਾਣੀ ਉਂਝ ਹੀ ਨਿੱਕੀ ਜਿਹੀ ਰਹਿ ਗਈ, ਜਸਪਾਲ ਜਿੱਲੀ ਰਹਿ ਗਈ।
ਉਹੀ ਤੇ ਗਈ ਇਹਨੂੰ।
ਉਹਨੂੰ ਫੋਨ ਕਰ ਜਸਪਾਲ ਨੂੰ ਕਿ ਗੱਡੀ ਕੱਢਣ ਦੇ ਅੰਕਲ ਨੇ ਉਹਨੂੰ ਆਪੇ ਆਊ ਭੱਜਿਆ ਹੋਣੀ। ਉਹ ਗੱਡੀ ਉਹ ਚਾਚੇ ਦੇ ਟਰੈਕਟਰ ਕੱਢਣਾ ਅੰਦਰੋਂ ਉਹਨੂੰ ਗਏ।
ਉਹ ਆਉਂਦਾ ਪਿਆ, ਤੁਰੇ ਆਉਂਦੇ ਆ, ਪਹੁੰਚਣ ਵਾਲੀ ਆ।
ਉਹ ਗੱਡੀ ਇੱਕ ਸਕਿੰਟ 'ਚ ਗਾਇਬ ਹੋ ਗਈ। ਇੱਕ ਸਕਿੰਟ 'ਚ ਵਾਕਿਆ ਡੱਡੂ ਜਿਹਾ ਉੱਡਦਾ ਹੀ ਬੜਾ। ਉਹ ਜਿੰਨਾ ਨਿੱਕਾ ਉਹਨਾਂ ਤਿੱਖਾ। ਉਹ ਗੱਡੀ ਮੈਂ ਵੜਿਆ, ਤੂੰ ਕਿ ਗੱਡੀ ਦਾ ਪਾਸੇ ਕਰੀ।
ਉਹਨੂੰ ਇਹ ਚੱਕ ਕੇ ਕਿਤੇ ਰੱਖ ਰੁਖੀ ਨਾ ਹੁਣ ਗੱਡੀ ਕਿਤੇ ਮੇਰੀ।
ਵਾਕਿਆ ਹਨੇਰੀ ਨਿੱਕਾ ਜਿਹਾ ਹੀ
ਓਈ ਟਾਈਮ ਨਾਲ ਹੀ। ਹਾਏ ਓਏ, ਹਾਏ ਓਏ, ਕੀ ਗੱਲ ਏ?
ਤੂੰ ਚੱਲਦਾ ਫੋਨ ਲਾਈ ਜਾਂਦਾ, ਉਹ ਤਿਆਰ ਹੋਇਆ ਬਲਿਆ ਕਰ ਵੇਖ ਗਾਂ ਵੇਲੀ ਹੋਈ।
ਆਓ ਜਾਂਦੇ ਈ, ਆਓ ਜਾਂਦੇ ਈ, ਐਂ ਹੀ ਜਾਣਾ ਵਾ। ਆਓ ਜਾਂਦੇ ਈ, ਆਓ ਜਾਂਦੇ ਈ।
ਓਏ, ਇਹਦੇ ਨਾਲ ਟਾਈ ਹੋ ਗਈ ਤੇ ਕੋਲੇ ਆ ਫੱਗ ਨਾਲ ਮਿਲਾ ਦੇਗਾ।
ਕੀ ਨਾਲ ਟਾਈ? ਮੇਰੇ ਕੋਲ ਇਹ ਰੰਗ ਦਾ ਬਾਕੀ ਹੈ ਨਹੀਂ, ਪਹਿਲੀ ਗੱਲ ਤਾਂ ਟਾਈ ਕਿੱਥੋਂ ਆ ਜਾਊਗੀ?
ਆਪਾਂ ਵੈਸੇ ਨਹੀਂ ਮੈਚ ਨਹੀਂ ਕਰਦੇ, ਕੰਟਰਾਸਟ ਬਣਾ ਲਾਂਗੇ।
ਹਾਂ, ਆ ਆਵੇ ਪਈ, ਆ ਹੀ ਲੱਗਣਾ ਇਹਦੇ ਨਾਲ ਫਿਰ।
ਨਹੀਂ ਨਹੀਂ, ਮੈਂ ਟਾਈ ਲਾਉਣੀ, ਇਹਨੂੰ ਲਾਉਣਾ।
ਬਾਈ ਲੱਗਣਾ ਹੀ ਆ, ਸਹੁੰ ਲੱਗੇ ਤੇਰੀ। ਲੈ ਆ ਵੇਲਾ ਆ ਕੇ ਚੱਕ ਕਰ ਆ, ਦੱਸੋ ਮੜਾ ਜਾ ਫੱਬੂ ਤੇ ਨਹੀਂ ਫੱਬੂਗਾ ਸਾਡੇ ਨਿੱਕੂ ਤੇ, ਦੱਸੋ ਮੜਾ ਜਾ। ਇਧਰ ਆ, ਇਧਰ ਆ, ਵਿਖਾ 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 ਵਿਖਾ।
ਜਲੂਸ ਨਾ ਕੱਢਦਾ ਜਾ ਪਰੇ।
ਕਿੱਡੀ ਕਿੱਡੀ ਹੀਲ ਵਿਖਾਈ, ਕਿੱਡੀ ਤਾਂ ਭੈਣ ਹੀਲ ਵਾ ਜਿਹੜੀ ਤੂੰ ਪਾਈ ਫਿਰਦਾ ਵਾ।
ਇਹ ਵੇਖ, ਇੱਕ ਮਿੰਟ ਰੁਕੀ, ਲਾਈਵ ਲਾਈਵ ਰੁਕੀ, ਆਹ ਲਾਈਵ ਹੁਣੇ ਵੇਖ ਤੂੰ, ਸਾਡਾ ਕੱਦ ਹੈ ਨਾ, ਮੋਢੇ ਨਾਲ ਮੋਢਾ ਜੋੜ ਕੇ। ਹੁਣ ਵੇਖ, ਹੁਣ ਵੇਖ, ਹੁਣ ਵੇਖ।
ਨਿੱਕਾ ਹੋ ਗਿਆ। ਓ ਵਾਕਈ ਓਏ, ਆਏ ਓਏ, ਓਈ ਆਏ ਓਏ, ਆਈ ਆ ਇੱਧਰ ਏ ਆਈ ਆਈ।
ਟਾਈ ਆ, ਟਾਈ ਵੇਖ ਕੇ ਆਇਆ ਫਿਰ।
ਨਹੀਂ ਨਹੀਂ, ਰੀਸਾਂ ਤੇਰੀਆਂ। ਆਹ ਟਾਈ ਰੰਗ ਦੀ ਹੈ ਹੀ ਨਹੀਂ।
ਓਏ, ਕਾਏ ਰੰਗ ਦੀ ਲਾਉਣੀ?
ਇਹ ਉਹ ਰੰਗ ਕਿਸੇ ਰੰਗ ਦੀ ਵੀ ਹੈ ਨਹੀਂ, ਜਾਨ ਕਿਸੇ ਰੰਗ ਦੀ ਵੀ ਹੈ ਨਹੀਂ।
ਓਏ, ਰੰਗ ਦੀ ਲਾਉਣੀ ਨਹੀਂ। ਉਹ ਲਾਈ ਫਿਰਦਾ, ਉਹ ਰੰਗ ਦੀ ਉਹ ਲਾਈ ਫਿਰਦਾ ਇਹ।